ਤੋਂ। ਗੱਲਬਾਤ ਪੂਰੀ ਸਿਰਾ ਤੇ ਪੂਰੀ ਘੈਂਟ। ਨਾਲ ਆ ਗਏ ਚਨੌਨ ਦੇ ਦੁਪੱਟੇ, ਇਹਨੂੰ ਕਹਿੰਦੇ ਆ ਜਗਮਗ ਕਰਦੇ ਸੂਟ। ਹੈਂਡ ਵਰਕ ਵਾਲੇ ਪੀਸ ਆ ਜੀ। ਚੱਲੀ ਜਾਣ ਦੇ ਮਾੜੀ ਵੀਡੀਓ, ਕੋਈ ਗੱਲ ਨਹੀਂ, ਲੰਬੀ ਬਣਦੀ ਲੰਬੀ ਬਣ ਜਾਂਦੇ, ਦੋ ਪਾਰਟ ਚ ਪਾ ਦਾਂਗੇ, ਕੋਈ ਟੈਨਸ਼ਨ ਨਹੀਂ। ਪਿਓਰ ਕਰੇਪ ਸਿਲਕ ਦੇ ਸੂਟ ਆ, ਨਾਲ ਚਨੌਨ ਦੇ ਦੁਪੱਟੇ ਆ। 15-1500 ਵਾਲੇ ਪੀਸ, 1500 ਦੇ ਦੋ ਤੇ ਦੁਪੱਟੇ ਚੈੱਕ ਕਰ ਲਓ ਮਾੜੇ ਧਿਆਨ ਦੇ ਨਾਲ, ਫੁੱਲ ਹੈਵੀ ਪੀਸ ਆ ਜੀ। ਲਓ ਜੀ, ਲੁਟਾ ਦੇਣਾ ਮੇਲਾ ਤੇ ਭੈਣਾਂ ਦੇ ਕਰ ਦੇਣੇ ਆ ਫਾਇਦੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੂਰੇ ਭਾਰੇ ਸੂਟ, ਨਾਲ ਚਨੌਨ ਦੇ ਦੁਪੱਟੇ, ਮੁਫਤ ਰੇਟ ਜੀ, ਮੁਫਤੋ ਮੁਫਤੀ। ਲੈ ਜਾਓ ਮੇਲਾ ਲੁੱਟ ਕੇ ਤੇ ਫਾਇਦੇ ਕਰਾ ਲਓ। ਇੱਕੋ ਇੱਕ ਦੁਕਾਨ ਪੰਡਤਾਂ ਦੀ ਹੱਟੀ। ਇੰਨੇ ਭਾਰੇ ਭਾਰੇ ਪੀਸ ਤੁਹਾਨੂੰ ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੈ ਜੀ, ਸਾਰੇ ਪੰਜਾਬ ਦੀ ਰੇਟ ਦੀ ਫੁੱਲ ਗਾਰੰਟੀ। 15-1500 ਰੁਪਏ ਵਾਲੇ 1500 ਦੇ ਦੋ, ਫੁੱਲ ਹੈਂਡ ਵਰਕ ਦਾ ਕੰਮ, ਨਾਲ ਚਨੌਨ ਦੇ ਦੁਪੱਟੇ ਵਰਕ, ਬਾਜੂ ਕੱਲੇ ਕੱਲੇ ਪੀਸ ਦੇ ਕੱਢੇ ਹੋਏ ਤੇ ਗੱਲਬਾਤ ਪੂਰੀ ਸਿਰਾ ਤੇ ਪੂਰੀ ਘੈਂਟ। ਲਓ ਜੀ ਲਓ, ਸਕਰੀਨਸ਼ਾਟ ਕਰੀ ਚੱਲੋ ਤੇ ਜਲਦੀ ਜਲਦੀ ਬੁੱਕ ਕਰਾ ਦਿਓ। ਪਿਓਰ ਕਰੇਪ ਸਿਲਕ ਦੇ ਹੈਂਡ ਵਰਕ ਵਾਲੇ ਪੀਸ ਤੇ ਨਾਲ ਚਨੌਨ ਦੇ ਦੁਪੱਟੇ, ਮੇਲਾ ਲੁੱਟ ਕੇ ਲੈ ਜਾਓ 1500 ਦੇ ਦੋ ਤੇ ਪੰਡਤਾਂ ਦੀ ਹੱਟੀ ਦੇ।